ਦਾ ਅਜੇ ਬਈ ਬੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ ਵੀ ਮਿੰਟੂ ਨੇ ਜ਼ਮੀਨ ਕਿੰਨੀ ਖਰੀਦੀ ਆ, ਪਰ ਅਜੇ ਕੁਝ ਲੱਭਣ ਨਹੀਂ ਡਿਆ ਕਿਉਂਕਿ ਮਿੰਟੂ ਦਾ ਕੰਮ ਕਰਨ ਦਾ ਤਰੀਕਾ ਹੋਰ ਵਾ, ਠੀਕ ਆ ਨਾ?
ਮਨੁੱਖਤਾ ਦੀ ਸੇਵਾ ਵਾਲਾ Gurpreet Singh Mintu, ਜਿਸ ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਜੋ ਬਾਈ ਅਕਸਰ ਹੀ ਗਰੀਬਾਂ ਦੀ ਸੇਵਾ ਕਰਦਾ ਗਾ ਤੇ ਜੋ ਲੋਕ ਦਿਮਾਗੀ ਤੌਰ ਤੇ ਸਹੀ ਨਹੀਂ ਹੁੰਦੇ ਉਹਨਾਂ ਦੀ ਦੇਖਭਾਲ ਕਰਦਾ ਹੈਗਾ। ਸੋ ਬਾਕੀ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਕੁਝ ਕੁ ਵੀਡੀਓਜ਼ ਦੋ ਤਿੰਨ ਦਿਨਾਂ ਤੋਂ ਨਿਕਲ ਕੇ ਸਾਹਮਣੇ ਆਉਂਦੀਆਂ ਪਈਆਂ ਨੇ, ਜਿਹਦੇ ਵਿੱਚ ਲੋਕ ਗੁਰਪ੍ਰੀਤ ਸਿੰਘ ਮਿੰਟੂ ਦੇ ਵਿਰੁੱਧ ਬੋਲਦੇ ਪਏ ਨੇ। ਕੁਝ ਕੁ ਬੰਦਿਆਂ ਦੁਆਰਾ ਇਹ ਵੀ ਕਿਹਾ ਜਾ ਰਿਹਾ ਹੈ ਕਿ Gurpreet Mintu ਨੇ ਬਹੁਤ ਜ਼ਮੀਨ ਬਣਾ ਲਈ ਹੈ, ਜੋ ਲੋਕਾਂ ਨੂੰ ਪਤਾ ਹੀ ਨਹੀਂ। ਇੱਥੇ ਹੀ ਲੋਕ ਇਹ ਵੀ ਕਹਿੰਦੇ ਪਏ ਨੇ ਜੋ ਬੀਤੇ ਦਿਨ ਹੀ ਦਿੱਲੀ ਦੇ ਵਿੱਚ ਇੱਕ ਕੀਨੀਆ ਦਾ ਮੁੰਡਾ ਹੁੰਦਾ ਗਾ, ਜੋ ਦਿਮਾਗੀ ਤੌਰ ਤੇ ਸਹੀ ਨਹੀਂ ਹੁੰਦਾ, ਉਸ ਦੀ ਹੈਲਪ ਕਰਨ ਲਈ ਉੱਥੇ ਜਾਂਦੇ ਨੇ ਤੇ ਲੋਕ ਕਹਿੰਦੇ ਪਏ ਨੇ ਕਿ ਇੱਥੇ ਪੰਜਾਬ ਦੇ ਲੋਕਾਂ ਨੂੰ ਤਾਂ ਸਾਂਭਿਆ ਨਹੀਂ ਜਾਂਦਾ, ਹੁਣ ਇਹ ਬਾਹਰਲੇ ਲੋਕਾਂ ਨੂੰ ਸਾਂਭਦੇ ਪਏ ਨੇ, ਜਿਵੇਂ ਦਿੱਲੀ ਦੇ ਨੇ ਜਾਂ ਕਿਤੇ ਹੋਰ ਰਹਿੰਦੇ ਨੇ, ਉਹਨਾਂ ਦੀ ਦੇਖਭਾਲ ਕਰਦੇ ਨੇ। ਸੋ ਬਾਕੀ ਆਪਾਂ ਤੁਹਾਡੇ ਨਾਲ ਉਹ ਵੀ ਅੱਗੇ ਕਲਿੱਪ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਆਪਾਂ ਜਿੱਥੇ ਤੱਕ ਜਾਣਦੇ ਹਾਂ ਕਿ Gurpreet Singh Mintu ਆ ਜਿਹੜਾ ਬਾਈ ਇੱਕ ਬਹੁਤ ਚੰਗਾ ਇਨਸਾਨ ਆਗਾ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਜੇ ਕੋਈ ਦਿਮਾਗੀ ਤੌਰ ਤੇ ਸਹੀ ਨਹੀਂ ਹੁੰਦਾ, ਜੇਕਰ ਬਾਈ ਉਸ ਨਾਲ ਦਸ ਕੁ ਮਿੰਟ ਗੱਲ ਕਰ ਲਵੇ ਤਾਂ ਉਸਦਾ ਦਿਮਾਗ ਵੀ ਹੈ ਜਿਹੜਾ ਕਿ ਸ਼ਾਂਤ ਕਰ ਦਿੰਦੇ ਨੇ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਇਹ ਸਿਰਫ ਕਮਾਈ ਦਾ ਸਾਧਨ ਬਣਾਇਆ ਹੋਇਆ ਇਹਨਾਂ ਨੇ ਸੇਵਾ ਕਰਨ ਦੇ ਬਹਾਨੇ ਜਾਂ ਸੱਚੀ ਬਾਈ ਸੇਵਾ ਕਰਦੇ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਕੇ ਜਾਇਓ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਕੁਝ ਕੁ ਕਲਿੱਪਸ ਵੀ ਸ਼ੇਅਰ ਕਰਦੇ ਹਾਂ। ਰੱਬ ਰਾਖਾ।
ਆਪਣਾ ਮਨੁੱਖਤਾ ਦੀ ਸੇਵਾ ਵਾਲਾ ਹੈ। ਮੈਂ ਇੱਕ ਬਜ਼ੁਰਗ ਬੁੜੀ ਨੂੰ ਬੜਾ ਹੁੱਬ ਕੇ ਦੱਸਿਆ ਵੀ ਉਹਦੇ ਕੋਲੇ ਲੈ ਜਾ, ਤੇਰਾ ਮੁੰਡਾ ਹੈ ਮੈਂਟਲੀ ਡਿਸਟਰਬ ਹੈ, ਤੇ ਰਾਮਪੁਰਾ ਫੂਲ ਦੀ ਆ ਉਹ। ਉਹ ਕਹਿੰਦੀ ਪੁੱਤ ਮੈਂ ਜਾ ਆਈ ਕਿ ਤਿੰਨ ਮਹੀਨੇ ਗਈ ਆ ਉਹਦੇ ਕੋਲੇ, ਕਹਿੰਦੇ ਉੱਥੇ ਰੱਖਿਆ ਨਹੀਂ, ਕਹਿੰਦਾ ਤਾਂ ਮਾਮੂਲੀ ਜੀ ਪ੍ਰੋਬਲਮ ਆ, ਸਹੀ ਹੋ ਜੂ। ਭਈਆਂ ਨੂੰ ਤੇ ਉਹਨਾਂ ਦੇ ਨੂੰ ਹੁਣ ਪਤਾ ਨਹੀਂ ਕੱਲ ਅੱਜ ਕੀਨੀਆਂ ਦੇ ਦੀ ਵੀਡੀਓ ਦੇਖੀ, ਉਹਨਾਂ ਨੂੰ ਭੈਣਾਂ ਚੱਕੀ ਫਿਰਦੇ ਆ ਯਾਰ ਇਹ ਹੈਂ। ਇੱਕ ਨੂੰ ਦਿੱਲੀ ਲੈਣ ਵਗ ਗਿਆ, ਜਿਹੜਾ ਇੱਥੋਂ ਦਾ ਸੀ ਉਹ ਬੁੜੀ ਦਾ ਉਹਦੇ ਕੋਈ ਨਹੀਂ ਅੱਗੇ ਪਿੱਛੇ ਬੁੜੀ ਦੇ। ਬਜ਼ੁਰਗ ਬੁੜਾ ਇੱਕ, ਉਹ ਦਿਹਾੜੀ ਕਰਦਾ ਹੈ, ਬੁੜੀ ਹੈ ਉਹ ਆਪਦੇ ਪੁੱਤ ਨੂੰ ਸਾਂਭਣ ਤੇ ਸਾਰਾ ਦਿਨ ਉਹਦੀ ਰਾਖੀ ਰੱਖਦੀ ਹੈ, ਕਦੇ ਉਹ ਅੱਗ ਲਾ ਆਉਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਉਹ ਬੁੜੀ ਕੰਮ ਕਰੇ, ਕਮਾ ਕੇ ਲਿਆਵੇ, ਹਨਾ, ਬੁੜਾ ਬੁੜੀ ਕੰਮ ਕਰਨ ਉਹਦੇ ਲਈ ਪੈਸੇ ਕਮਾਉਣ ਇਲਾਜ ਲਈ, ਜਾਂ ਉਹਨੂੰ ਉਹਦੀ ਨਿਗਾਹ ਰੱਖਣ। ਜਦੋਂ ਉਹ ਸੌ ਜਾਂਦਾ ਰਾਤ ਨੂੰ, ਬੁੜੀ ਫਿਰ ਕੋਠੇ ਤੇ ਚੜ੍ਹ ਕੇ ਸੌਂਦੀ ਹੈ।